ਹਾਂਜੀ ਬਟਾਲੇ ਵਾਲਿਓ, ਜੂਸ ਤਾਂ ਤੁਸੀਂ ਬਹੁਤ ਪੀਤੇ ਹੋਣਗੇ। ਆ ਵੀਰ ਦੇ ਕੋਲੋਂ ਕਿੰਨੇ ਕਿੰਨੇ ਜੂਸ ਪੀਤਾ ਬਟਾਲੇ 'ਚ। ਆ ਬਹੁਤ ਵਧੀਆ ਜੂਸ ਤਿਆਰ ਕਰਦੇ ਨੇ ਵੀਰ ਹੋਣੀ। ਆ ਬੇਲ ਦਾ ਜੂਸ, ਸੱਤੂ ਦਾ ਜੂਸ, ਮੁਹੱਬਤੇ ਸ਼ਰਬਤ। ਅ, ਅਸੀਂ ਵੀ ਜਦੋਂ ਬਟਾਲੇ ਜਾਈਏ ਤਾਂ ਵੀਰ ਹੋਣਾ ਦੇ ਕੋਲੋਂ ਜ਼ਰੂਰ ਜੂਸ ਪੀ ਕੇ ਆਈਦਾ। ਤੇ ਅੱਜ ਵੀਰ ਨੇ ਕਿਹਾ ਸਾਡੀ ਵੀਡੀਓ ਬਣਾ ਕੇ ਜ਼ਰੂਰ ਪਾਇਓ, ਤੇ ਮੈਂ ਵੀਰ ਨੂੰ ਕਿਹਾ ਜ਼ਰੂਰ ਵੀਡੀਓ ਬਣਾ ਕੇ ਪਾਵਾਂਗੇ। ਆਪਣੇ ਪੰਜਾਬੀਆਂ ਦੀ ਇੱਕ ਦੂਜੇ ਨੂੰ ਸਪੋਰਟ ਜ਼ਰੂਰ ਕਰਨੀ ਚਾਹੀਦੀ ਹੈ। ਦਹਾਂ ਨੌਆਂ ਦੀ ਕਿਰਤ ਆਪਣਾ ਪੰਜਾਬੀ ਕੋਈ ਵੀ ਭਰਾ ਕਰਦਾ, ਚਾਹੇ ਉਹ ਜੂਸ ਦੀ ਰੇਹੜੀ ਲਗਾਉਂਦਾ, ਤੇ ਪੰਜਾਬ 'ਚ ਰਹਿ ਕੇ ਜਿਹੜਾ ਕੰਮ ਕਰਨਾ ਉਹਦੇ ਨਾਲ ਦੀ ਰੀਸ ਨਹੀਂ ਹੈ। ਤੇ ਇੱਕ ਦੂਜੇ ਦੀ ਸਪੋਰਟ ਜ਼ਰੂਰ ਕਰਿਆ ਕਰੋ। ਬੋਰਡ ਦੇ ਵੀਰ ਹੋਣਾ ਦਾ ਨੰਬਰ ਵੀ ਦਿੱਤਾ। ਇਹਨਾਂ ਦੀ ਲੋਕੇਸ਼ਨ ਹੈਗੀ ਆ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਚੌਂਕ। ਤੁਸੀਂ ਆਰ ਆਰ ਬਾਬਾ ਕਾਲਜ ਵੱਲ ਦੀ ਵੀ ਆ ਸਕਦੇ ਹੋ। ਤੁਸੀਂ ਕਿਸੇ ਵੀ ਵੈਜੀਟੇਬਲ ਦਾ ਵੀ ਜੂਸ ਪੀ ਸਕਦੇ ਹੋ, ਖੀਰਾ, ਲੌਕੀ, ਟਮਾਟਰ, ਅਦਰਕ, ਚੁਕੰਦਰ, ਤੁਸੀਂ ਕੋਈ ਵੀ ਜੂਸ ਪੀ ਸਕਦੇ ਹੋ। ਤੇ ਪੂਰੀ ਸਾਫ਼ ਸਫਾਈ ਦੇ ਨਾਲ ਵੀਰ ਹੋਣੀ ਕੰਮ ਕਰਦੇ ਨੇ, ਦੋਵੇਂ ਪਿਓ ਪੁੱਤ ਕੰਮ ਕਰਦੇ ਨੇ ਉੱਥੇ ਚੌਂਕ ਦੇ ਵਿੱਚ। ਅ, ਉਹਨਾਂ ਨੇ ਜੂਸ ਦੀ ਰੇਹੜੀ ਲਗਾਈ ਹੈ ਤੇ ਜਰੂਰ ਇਹਨਾਂ ਦੇ ਕੋਲ ਵਿਜ਼ਿਟ ਕਰਿਓ, ਜੂਸ ਪੀ ਕੇ ਆਇਓ ਤੇ ਨਾਲੇ ਹੌਸਲਾ ਵੀ ਵੱਧਦਾ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਸਾਡੇ ਪੇਜ ਫੋਲੋ ਕਰਿਓ। ਧੰਨਵਾਦ।